ਆਲੂ ਪੱਟਣ ਵਾਲੀ ਚ ਆਪਣੇ ਤੋਂ 25 HP ਤੋਂ ਲੈ ਕੇ 60 HP ਤੱਕ, 50 60 75 HP ਤੱਕ ਮਸ਼ੀਨ ਬਣਦੀ ਹੈ। ਜਿਹੜੇ ਆਪਾਂ ਉਰੇ ਮਾਡਲ ਲੈ ਕੇ ਆਏ ਆ, ਦੋਨੇ ਬੈੱਡ ਵਾਲੀ ਨੇ, 26 ਇੰਚੀ ਹੈ ਇਹ।
ਆ ਗਿਆ ਇਹਨਾਂ ਦਾ DI 60, Sonalika DI 60। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਤੁਸੀਂ ਪਿਛਲੀਆਂ ਵੀਡੀਓ ਦੇਖੀਆਂ ਨੇ, ਆਪਾਂ ਪਹੁੰਚੇ ਹੋਏ ਹਾਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਕਿਸਾਨ ਮੇਲੇ ਦੇ ਵਿੱਚ। ਆਪਾਂ ਕਿਸਾਨ ਮੇਲੇ ਦਾ ਅਗਲਾ ਭਾਗ ਲੈ ਕੇ ਆਏ ਹਾਂ। ਹੁਣ ਇਹ ਵੀਡੀਓ ਦੇ ਵਿੱਚ ਅੱਗੇ ਦੀਆਂ ਸਟਾਲਾਂ ਤੁਹਾਨੂੰ ਦਿਖਾਵਾਂਗੇ, ਸਾਰਾ ਕਿਸਾਨ ਮੇਲਾ ਦਿਖਾਵਾਂਗੇ ਤੇ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਅੱਗੇ ਦੀਆਂ ਤੁਹਾਨੂੰ ਸਟਾਲਾਂ ਦਿਖਾਉਂਦੇ ਹਾਂ। ਚੱਲਦੇ ਹਾਂ ਜੀ ਆਪਾਂ ਅੱਗੇ ਦੀਆਂ ਸਟਾਲਾਂ ਸਾਰੀਆਂ ਦੇਖਦੇ ਹਾਂ। ਤੇ ਆਹ ਆ ਗਏ ਇੱਧਰ ਸੋਨਾਲੀਕਾ ਵਾਲੇ। ਸੋਨਾਲੀਕਾ ਵਾਲਿਆਂ ਨੇ ਆਪਦੇ ਸਾਰੇ ਟਰੈਕਟਰ ਇੱਥੇ ਜਿਹੜੇ ਲਿਆਂਦੇ ਹੋਏ ਨੇ, ਅਲੱਗ-ਅਲੱਗ ਮਾਡਲ। ਜਿਵੇਂ ਪਿਛਲੀ ਵੀਡੀਓ ਇੱਕ ਆਪਾਂ ਤੁਹਾਨੂੰ ਦਿਖਾਈ ਸੀ, ਉਹਦੇ ਵਿੱਚ ਸਾਰੇ ਖੇਤੀਬਾੜੀ ਦੇ ਇੰਪਲੀਮੈਂਟਸ ਦਿਖਾਏ ਸੀ ਤੇ ਹੁਣ ਜਿਹੜੇ ਅੱਗੇ ਹੋਰ ਕੰਪਨੀਆਂ ਦੀਆਂ ਸਟਾਲਾਂ ਨੇ ਉਹ ਤੁਹਾਨੂੰ ਦਿਖਾਵਾਂਗੇ। ਜਿਵੇਂ ਇੱਥੇ ਸੋਨਾਲੀਕਾ ਵਾਲੇ ਆ ਗਏ, ਸੋਨਾਲੀਕਾ ਵਾਲਿਆਂ ਨੇ ਸਾਰੇ ਮਾਡਲ ਆਪਦੇ ਟਰੈਕਟਰਾਂ ਦੇ ਇੱਥੇ ਜਿਹੜੇ ਲਿਆਂਦੇ ਹੋਏ ਨੇ। ਤੇ ਆਹ ਦੇਖ ਸਕਦੇ ਹੋ, ਜਿਵੇਂ ਆਹ ਸੋਨਾਲੀਕਾ ਆ ਗਿਆ ਟਾਈਗਰ D65, ਤੇ ਇਹਨਾਂ ਨੇ ਸਾਰੀ ਇਹਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਇੱਥੇ। ਇਹ ਮਾਡਲ ਆ ਗਿਆ DI 65, ਸਾਰੀ ਜਾਣਕਾਰੀ ਇਹਦੇ ਉੱਪਰ ਲਿਖੀ ਹੋਈ ਹੈ ਤੇ ਕਿੰਨੇ HP ਦਾ ਇਹ, 65 HP ਦਾ ਟਰੈਕਟਰ ਹੈ। ਹੋਰ ਇਨਫੋਰਮੇਸ਼ਨ ਇਹਦੇ ਤੇ ਸਾਰੀ ਇਹਨਾਂ ਨੇ ਦਿੱਤੀ ਹੋਈ ਹੈ। ਬਾਕੀ ਆਹ ਇੱਥੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਤੇ ਐਵੇਂ ਹੀ ਸਾਰੇ ਇਹਨਾਂ ਨੇ ਟਰੈਕਟਰ ਇੱਥੇ ਜਿਹੜੇ ਲਿਆਂਦੇ ਹੋਏ ਨੇ ਤੇ ਇਹਦੇ ਤੇ 5 ਸਾਲ ਦੀ ਵਾਰੰਟੀ ਹੈ। ਸੋਨਾਲੀਕਾ ਵਾਲਿਆਂ ਨੇ 5 ਸਾਲ ਦੀ ਵਾਰੰਟੀ ਜਿਹੜੀ ਇਹਦੇ ਤੇ ਦਿੱਤੀ ਹੈ। ਤੇ ਅੱਗੇ ਚੱਲਦੇ ਹਾਂ, ਅੱਗੇ ਜਿਵੇਂ ਆਹ ਆ ਗਿਆ ਇਹਨਾਂ ਦਾ DI 60, Sonalika DI 60, ਤੇ ਇਹਦੇ ਬਾਰੇ ਵੀ ਇੱਥੇ ਜਿਹੜੀ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਹੋਈ ਹੈ, ਨਾਲ ਸਾਰੇ ਹਾਰਸ ਪਾਵਰ ਸਾਰਾ ਕੁਝ ਇੱਥੇ ਜਿਹੜਾ ਲਿਖ ਕੇ ਦੱਸਿਆ ਹੋਇਆ ਇਹਨਾਂ ਨੇ। ਇਹਦੇ ਤੇ ਸਾਰੀ ਇਨਫੋਰਮੇਸ਼ਨ ਟਰੈਕਟਰ ਬਾਰੇ ਜਿਹੜੀ ਦਿੱਤੀ ਹੋਈ ਹੈ ਇੱਥੇ। ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਇੱਧਰ ਹੋਰ ਆ ਗਿਆ ਇਹਨਾਂ ਦਾ ਸੋਨਾਲੀਕਾ ਵਾਲਿਆਂ ਦਾ ਇੱਕ ਟਰੈਕਟਰ, ਇਹ ਆਪਾਂ ਜਾ ਕੇ ਦੇਖਦੇ ਹਾਂ। ਤੇ ਆਹ ਮਾਡਲ ਆ ਗਿਆ ਇੱਕ, ਇਹ ਆ ਗਿਆ ਜੀ ਇਹਨਾਂ ਦਾ DI 55, ਤੇ ਇਹਦੇ ਬਾਰੇ ਵੀ ਜਿਹੜੀ ਇਨਫੋਰਮੇਸ਼ਨ ਇਹਨਾਂ ਨੇ ਇੱਥੇ ਜਿਹੜੀ ਦਿੱਤੀ ਹੋਈ ਹੈ, ਸਾਰੇ ਟਰੈਕਟਰਾਂ ਬਾਰੇ ਇਸ ਤਰ੍ਹਾਂ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਹੋਈ ਹੈ। ਉਰੇ ਇੱਥੇ ਇਹਨਾਂ ਨੇ ਲਿਖ ਕੇ ਜਿਹੜਾ ਦੱਸਿਆ ਹੋਇਆ ਹੈ ਨਾ, ਇਹਦੇ ਹਾਰਸ ਪਾਵਰ ਟਰੈਕਟਰ ਦੇ ਸਾਰੇ, ਇਹ ਤੋਂ ਤੁਸੀਂ ਜਿਹੜੇ ਪੜ੍ਹ ਸਕਦੇ ਹੋ ਵੀਡੀਓ ਰੋਕ ਕੇ। ਤੇ ਐਵੇਂ ਸਾਰੇ ਇਹਨਾਂ ਨੇ ਮਾਡਲ ਆਪਦੇ ਲਾਏ ਹੋਏ ਨੇ। ਤੇ ਇੱਕ ਆਹ ਛੋਟਾ ਟਰੈਕਟਰ ਵੀ ਇਹ ਇਹਨਾਂ ਨੇ ਲਿਆਂਦਾ ਆਪਦਾ, ਇਹ ਵੀ ਇਹ ਲਾ ਰਹੇ ਨੇ, ਫਿੱਟ ਜਿਹੜਾ ਕਰ ਰਹੇ ਨੇ ਛੋਟਾ ਟਰੈਕਟਰ। ਤੇ ਆਹ ਆ ਗਿਆ ਜੀ ਇਹਨਾਂ ਦਾ DI 50, Sonalika DI 50 ਆ ਗਿਆ ਇਹ। ਤੇ ਇਹਦੀ ਜਾਣਕਾਰੀ ਵੀ ਦੂਸਰੀ ਸਾਈਡ ਹੋਊਗੀ, ਇਹ ਆਪਾਂ ਦੇਖਦੇ ਆਂਗੇ ਜਾ ਕੇ। ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਨੇ, ਇਹ ਟਰੈਕਟਰ ਦੀ ਸਾਰੀ ਜਾਣਕਾਰੀ ਇਹਨਾਂ ਨੇ ਇੱਥੇ ਜਿਹੜੀ ਦੱਸੀ ਹੋਈ ਹੈ।
ਆ ਆ ਗਿਆ ਜੀ ਇਹਨਾਂ ਦਾ DI 745 Sonalika ਦਾ। ਇਸ ਤਰ੍ਹਾਂ ਦਾ ਇਹ ਟਰੈਕਟਰ ਹੈ, ਸਾਰਾ ਆਪਾਂ ਆਲਾ ਦੁਆਲਾ ਦਿਖਾ ਦਿੰਦੇ ਆ ਤੇ ਇਹਦੀ ਜਿਹੜੀ ਇਨਫੋਰਮੇਸ਼ਨ ਆ, ਜਾਣਕਾਰੀ ਜਿਹੜੀ ਇੱਥੇ ਇਹਨਾਂ ਨੇ ਲਿਖ ਕੇ ਜਿਹੜੀ ਦਿੱਤੀ ਹੋਈ ਹੈ, ਇੱਥੋਂ ਤੁਸੀਂ ਸਾਰੀ ਜਿਹੜੀ ਜਾਣਕਾਰੀ ਦੇਖ ਸਕਦੇ ਹੋ। ਇਹ 4 ਡਰਾਈਵ ਤੇ ਬਾਕੀ ਹੋਰ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਆਂਗੇ ਆਪਾਂ। ਤੇ ਇੱਕ ਇਹਨਾਂ ਦਾ ਆਹ ਮਾਡਲ ਜਿਹੜਾ ਖੜਾ ਇੱਥੇ ਸੋਨਾਲੀਕਾ ਵਾਲਿਆਂ ਦਾ, ਦੇਖ ਸਕਦੇ ਹੋ ਤੁਸੀਂ। ਇਹ ਆ ਗਿਆ DI 750। ਤੇ ਐਵੇਂ ਸਾਰੇ ਇਹਨਾਂ ਨੇ ਆਪਦੇ ਟਰੈਕਟਰ ਜਿਹੜੇ ਲਿਆਂਦੇ ਹੋਏ ਨੇ। ਬਾਕੀ ਇੱਧਰ ਕੁਝ ਹੋਰ ਮਸ਼ੀਨਰੀ ਹੈ ਜਿਹੜੀ, ਜਿਵੇਂ ਇਹਨਾਂ ਦਾ ਹੋ ਗਿਆ ਪਰਾਲੀ ਵਾਲੀ ਮਸ਼ੀਨ ਹੋ ਗਈ, ਤੇ ਇਹ ਵੀ ਸੋਨਾਲੀਕਾ ਵਾਲੇ ਬਣਾਉਂਦੇ ਨੇ। ਇਹ ਵੀ ਆਪਦੀ ਇੱਥੇ ਜਿਹੜੀ ਮਸ਼ੀਨ ਉਹ ਲੈ ਕੇ ਪਹੁੰਚੇ ਹੋਏ ਨੇ ਤੇ ਨਾਲ ਦੀ ਨਾਲ ਇਹਦੇ ਬਾਰੇ ਜਾਣਕਾਰੀ ਸਾਰੀ ਇੱਥੇ ਇਹਨਾਂ ਨੇ ਲਿਖ ਕੇ ਦੱਸੀ ਹੋਈ ਹੈ। ਮਸ਼ੀਨ ਬਾਰੇ ਕਿੰਨੀ ਚੌੜਾਈ ਹੈ ਇਹਦੀ ਸਾਰੀ, ਹੈ ਨਾ, ਸਾਰੀ ਜਾਣਕਾਰੀ ਇਹਨਾਂ ਨੇ ਇਹਦੇ ਉੱਪਰ ਦਿੱਤੀ ਹੋਈ ਹੈ। ਪਰਾਲੀ ਵਾਲਾ ਬੇਲਰ ਹੈ ਇਹ ਜਿਵੇਂ। ਤੇ ਇਸੇ ਤਰ੍ਹਾਂ ਜਿਵੇਂ ਇਹਨਾਂ ਦਾ ਰੂਟਾਵੀਟਰ ਆ ਗਿਆ ਸੋਨਾਲੀਕਾ ਵਾਲਿਆਂ ਦਾ। ਐਵੇਂ ਸਾਰੀਆਂ ਕੰਪਨੀਆਂ ਆਪਦੀ ਜਿਹੜੀ ਮਸ਼ੀਨਰੀ ਇੱਥੇ ਲੈ ਕੇ ਆਈਆਂ ਹੋਈਆਂ ਨੇ। ਆ ਇਹਨਾਂ ਦਾ ਆ ਗਿਆ ਸੁਪਰ ਸੀਡਰ, ਸੋਨਾਲੀਕਾ ਦਾ ਸੁਪਰ ਸੀਡਰ, ਇਹਦੇ ਬਾਰੇ ਇਨਫੋਰਮੇਸ਼ਨ ਇੱਥੇ ਮਿਲ ਜੂਗੀ। ਬਾਕੀ ਇਹਨਾਂ ਨੇ ਜਿਵੇਂ ਲਿਖੇ ਹੋਏ ਨੇ, 6 ਫੁੱਟਾ ਸੁਪਰ ਸੀਡਰ ਆਉਂਦਾ ਇਹਨਾਂ ਦਾ, ਇੱਕ 7 ਫੁੱਟਾ ਆਉਂਦਾ, ਇੱਕ 8 ਫੁੱਟਾ। ਤੇ ਬਲੇਡ ਦੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਕੀ ਕੀ ਇਹਦੇ 'ਚ ਆਪਾਂ ਨੂੰ ਮਿਲੂਗਾ, ਸਾਰੀ ਇਨਫੋਰਮੇਸ਼ਨ ਇੱਥੇ ਇਹਨਾਂ ਨੇ ਦਿੱਤੀ ਹੋਈ ਹੈ ਸੁਪਰ ਸੀਡਰ ਬਾਰੇ। ਤੇ ਆਹ ਆ ਗਿਆ ਜਿਵੇਂ ਇਹਨਾਂ ਦਾ ਛੋਟਾ ਟਰੈਕਟਰ ਹੈ ਨਾ ਸੋਨਾਲੀਕਾ ਵਾਲਿਆਂ ਦਾ। ਆਪਾਂ ਇਸ ਸਮੇਂ ਖੜੇ ਹਾਂ ਸਵੈਨ ਐਗਰੋ ਵਾਲਿਆਂ ਦੇ ਸਟਾਲ ਤੇ, ਤੇ ਇੱਥੇ ਇਹਨਾਂ ਦਾ ਪੋਟੈਟੋ ਪਲਾਂਟਰ ਹੈ, ਇਹ ਆਟੋਮੈਟਿਕ ਪੋਟੈਟੋ ਪਲਾਂਟਰ, ਤੇ ਇਹਦਾ 2,70,000 ਰੁਪਇਆ ਰੇਟ ਹੈ। ਇਹ ਜਿਹੜਾ ਪੋਟੈਟੋ ਪਲਾਂਟਰ ਹੈ, ਇਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਆਟੋਮੈਟਿਕ ਹੈ ਇਹ, ਤੇ ਆਟੋਮੈਟਿਕ ਤਰੀਕੇ ਨਾਲ ਇਹ ਬਿਜਾਈ ਕਰਦਾ। ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਜਿਵੇਂ ਸਵੈਨ ਵਾਲਿਆਂ ਦੇ ਪੋਟੈਟੋ ਪਲਾਂਟਰ ਨੇ ਹਨਾ। ਤੇ ਇੱਧਰਲੀ ਸਾਈਡ ਆ ਗਿਆ, ਇਹਦੇ ਤੇ ਰੇਟ ਵੀ ਜਿਹੜਾ ਲਿਖਿਆ ਹੋਇਆ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪੋਟੈਟੋ ਪਲਾਂਟਰ ਮਲਟੀਵੇਜ਼ 26 ਤੋਂ 32 ਇੰਚ, 2,70,000 ਰੁਪਿਆ ਰੇਟ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਹੈ। ਤੇ ਐਵੇਂ ਇਹਨਾਂ ਨੇ ਰੇਟ ਵੀ ਜਿਹੜੇ ਇੱਥੇ ਲਿਖ ਕੇ ਇੱਥੇ ਜਿਹੜੇ ਲਾਏ ਹੋਏ ਨੇ ਪੋਟੈਟੋ ਪਲਾਂਟਰਾਂ ਦੇ। ਤੇ ਬਾਕੀ ਹੋਰ ਇਹਨਾਂ ਦੀ ਸਾਰੀ ਮਸ਼ੀਨਰੀ ਆ ਗਈ, ਜਿਵੇਂ ਆ ਖਾਦ ਪਾਉਣ ਵਾਲਾ ਆ ਗਿਆ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਨੇ ਆਪਦੇ ਜਿਹੜੇ ਇੱਥੇ ਮਸ਼ੀਨਰੀ ਲਿਆਂਦੀ ਹੋਈ ਹੈ। ਤੇ ਆਹ ਆ ਗਿਆ, ਇਹਦਾ ਮੁੱਲ ਆ ਗਿਆ ਜੀ 50,000 ਰੁਪਿਆ, 50,000 ਰੁਪਿਆ ਮੁੱਲ ਹੈ ਇਹਦਾ, ਸਵੈਨ ਵਾਲਿਆਂ ਦਾ, ਇਹ ਸਵੈਨ ਐਗਰੋ ਦਾ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਹਾਂ ਆਪਾਂ ਜਾ ਕੇ ਤੁਹਾਨੂੰ। ਤੇ ਆਹ ਆ ਗਿਆ ਇੱਕ, ਇਹ ਵੀ ਇਹਨਾਂ ਦਾ ਰੇਹ ਪਾਉਣ ਵਾਸਤੇ, ਇਹਦਾ 37,000 ਰੁਪਿਆ ਮੁੱਲ ਆ ਗਿਆ। ਇਹ 37,000 ਰੁਪਈਆ ਦੇ ਵਿੱਚ ਤੁਹਾਨੂੰ ਇੱਥੋਂ ਜਿਹੜਾ ਮਿਲ ਜੂਗਾ। ਤੇ ਐਵੇਂ ਸਾਰੀ ਇਹ ਸਟਾਲ ਇੱਥੇ ਲੱਗੀ ਹੋਈ ਹੈ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਇੱਧਰ ਜਿਵੇਂ ਸੁਪਰ ਸੀਡਰ ਨੇ, ਆਹ ਸੁਪਰ ਸੀਡਰਾਂ ਦੇ ਵੀ ਇਹਨਾਂ ਨੇ ਰੇਟ ਇੱਥੇ ਲਿਖ ਕੇ ਦੱਸੇ ਹੋਏ ਨੇ। ਇਹ ਆ ਗਿਆ ਜੀ 8 ਫੁੱਟਾ ਸੁਪਰ ਸੀਡਰ ਹੈ, 2,60,000 ਰੁਪਈਆ ਇਹਦੇ ਤੇ ਰੇਟ ਇਹਨਾਂ ਨੇ ਲਾਇਆ ਹੋਇਆ। ਤੇ ਬਲੇਡ ਸੈੱਟ ਇਹਦੇ ਨਾਲ ਇਹ ਫ੍ਰੀ ਦਿੰਦੇ ਨੇ। 8 ਫੁੱਟਾ ਸੁਪਰ ਸੀਡਰ ਹੈ ਇਹ।
ਤੇ ਬਲੇਡ ਸੈੱਟ ਫ੍ਰੀ ਮਿਲੂਗਾ। ਇਹ ਜਿਵੇਂ ਆਫਰ ਮਿਲ ਜਾਂਦੇ ਨੇ ਨਾ ਇਹ ਆਪਣੇ ਕਿਸਾਨ ਮੇਲੇ ਦੇ ਉੱਪਰ, ਇਸ ਤਰ੍ਹਾਂ ਹੀ ਵੱਖ-ਵੱਖ ਕੰਪਨੀਆਂ ਨੇ ਅਲੱਗ-ਅਲੱਗ ਤਰੀਕੇ ਦੇ ਆਫਰਾਂ ਜਿਹੜੀਆਂ ਇੱਥੇ ਉਹ ਲਾਈਆਂ ਹੁੰਦੀਆਂ ਨੇ। ਤੇ ਇੱਕ ਆਹ ਆ ਗਿਆ ਜੀ ਇੱਧਰ, ਇਹਨਾਂ ਦਾ 8 ਫੁੱਟਾ ਸੁਪਰ ਸੀਡਰ ਆ ਗਿਆ ਤੇ ਇਹਦਾ ਹੈਗਾ ਮੁੱਲ 2,60,000 ਰੁਪਿਆ। ਤੇ ਇਹਦਾ ਉੱਪਰ ਜਿਹੜਾ ਰੇਟ ਇਹਨਾਂ ਨੇ ਲਿਖ ਕੇ ਦੱਸਿਆ ਹੋਇਆ, 2,60,000 ਰੁਪਿਆ ਇਹਦਾ ਮੁੱਲ ਹੈ। ਤੇ ਅੱਗੇ ਚੱਲਾਂਗੇ ਆਪਾਂ, ਅੱਗੇ ਹੋਰ ਚੱਲਦੇ ਹਾਂ, ਹੋਰ ਮਸ਼ੀਨਰੀ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹਦਾ ਮੁੱਲ ਆ ਗਿਆ ਜੀ 1,42,000 ਰੁਪਿਆ। ਇਹਦੇ ਨਾਲ ਵੀ ਬਲੇਡ ਸੈੱਟ ਤੁਹਾਨੂੰ ਜਿਹੜਾ ਫ੍ਰੀ ਮਿਲ ਜੂਗਾ। 1,42,000 ਰੁਪਿਆ ਇਹਦਾ ਮੁੱਲ ਹੈ, ਬਲੇਡ ਸੈੱਟ ਨਾਲ ਫ੍ਰੀ। ਤੇ ਇੱਧਰ ਆ ਆ ਗਿਆ ਜੀ ਜਿਵੇਂ 9 ਫੁੱਟ 66 ਬਲੇਡ ਹੈ, ਇਹ ਡਬਲ ਡਿਸਕ ਹੈ, 1,55,000 ਰੁਪਏ ਦਾ ਮੁੱਲ ਹੈ ਤੇ ਇਹਦੇ ਨਾਲ ਵੀ ਬਲੇਡ ਸੈੱਟ ਆਪਾਂ ਨੂੰ ਜਿਹੜਾ ਫ੍ਰੀ ਮਿਲੂਗਾ। ਤੇ ਆਹ ਇਹਨਾਂ ਦੇ ਜਿਵੇਂ ਛੋਟੇ ਆ ਗਏ ਰੋਟਾਵੀਟਰ ਹਨਾ, ਤੇ ਇਹਨਾਂ ਦੇ ਵੀ ਮੁੱਲ ਇਹਨਾਂ ਨੇ ਜਿਹੜੇ ਦੱਸੇ ਹੋਏ ਨੇ ਆਪਾਂ ਨੂੰ ਲਿਖ ਕੇ ਇੱਥੇ। ਇਹ ਮਿਨੀ ਆ ਗਿਆ ਜਿਵੇਂ 24 ਬਲੇਡ ਆ, ਇਹ 4 ਫੁੱਟਾ ਸੁਪਰ ਆਪਣਾ ਇਹ ਰੋਟਾਵੀਟਰ ਹੈ, 75,000 ਰੁਪਏ ਦਾ ਮੁੱਲ ਹੈ 4 ਫੁੱਟ ਦਾ ਇਹ ਜਿਹੜਾ ਰੋਟਾਵੀਟਰ। ਤੇ ਇਸ ਤਰ੍ਹਾਂ ਹੀ ਸਾਰੀ ਮਸ਼ੀਨਰੀ ਕੰਪਨੀਆਂ ਨੇ ਜਿਹੜੀ ਇੱਥੇ ਲਿਆਂਦੀ ਹੋਈ ਹੈ। ਤੇ ਆਹ ਆ ਗਿਆ ਜੀ ਜਿਵੇਂ ਇਹ ਆ ਗਿਆ 60,000 ਰੁਪਏ ਦਾ, 18 ਬਲੇਡ ਹੈ ਇਹ, 60,000 ਰੁਪਏ ਦਾ ਮੁੱਲ ਹੈ। ਤੇ ਇਸ ਤਰ੍ਹਾਂ ਹੀ ਸਾਰੀ ਇਹਨਾਂ ਨੇ ਮਸ਼ੀਨਰੀ ਆਪਦੀ ਇੱਥੇ ਲਾਈ ਹੋਈ ਹੈ ਸਵੈਨ ਐਗਰੋ ਵਾਲਿਆਂ ਨੇ। ਤੇ ਆਹ ਜਿਵੇਂ ਇਹਨਾਂ ਦੀ ਮਸ਼ੀਨ ਆ ਗਈ ਬਿਜਾਈ ਵਾਲੀ, ਬਿਜਾਈ ਵਾਲੀ ਮਸ਼ੀਨ ਆ ਗਈ ਹੈ ਨਾ, ਫਸਲ ਬਿਜਾਈ ਕਰਨ ਵਾਸਤੇ। ਤੇ ਇਹਦਾ ਮੁੱਲ ਵੀ ਜਿਹੜਾ ਇਹਨਾਂ ਨੇ ਲਾਇਆ ਹੋਇਆ, ਇਹ ਆ ਗਿਆ ਜੀ 5,35,000 ਰੁਪਿਆ। ਸਮਾਨ ਵਾਲਿਆਂ ਦੀ ਇਹ, ਸਵੈਨ ਐਗਰੋ ਵਾਲਿਆਂ ਦੀ ਇਹ ਮਸ਼ੀਨ ਹੈ, 5,35,000 ਰੁਪਿਆ ਇਹਦਾ ਮੁੱਲ ਜਿਹੜਾ ਹੈਗਾ ਮਸ਼ੀਨ ਦਾ। ਤੇ ਐਵੇਂ ਸਾਰੀਆਂ ਕੰਪਨੀਆਂ ਨੇ ਇੱਥੇ ਸਟਾਲਾਂ ਜਿਹੜੀਆਂ ਲਾਈਆਂ ਹੋਈਆਂ ਨੇ, ਸਾਰੇ ਉਹਨਾਂ ਨੇ ਮੁੱਲ ਇੱਥੇ ਲਿਖ ਕੇ ਜਿਹੜੇ ਦੱਸੇ ਹੋਏ ਨੇ। ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ ਇੱਧਰ ਕੁਝ ਹੋਰ ਕੰਪਨੀਆਂ ਜਿਹੜੀਆਂ ਆਈਆਂ ਹੋਈਆਂ ਨੇ। ਜਿਵੇਂ ਆਹ ਡਰੋਨ ਵਾਲੀ ਕੰਪਨੀ ਆਈ ਹੋਈ ਹੈ ਜਿਹੜੀ ਡਰੋਨ ਨਾਲ ਇੱਥੇ ਸਪਰੇਅ ਕਰਦੇ ਨੇ ਹਨਾ। ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਇਹ ਕਿਸਾਨ ਮੇਲੇ ਦੇ ਵਿੱਚ। ਬਾਕੀ ਕਿਸਾਨ ਸਾਰੇ ਜਿਹੜੀ ਜਾਣਕਾਰੀ ਉਹ ਲੈ ਰਹੇ ਨੇ। ਆਹ ਆ ਗਏ ਸ਼ਾਰਪ ਵਾਲੇ, ਇਹਨਾਂ ਦੇ ਜਿਹੜੇ ਬਲੇਡ ਨੇ, ਬਲੇਡ ਫਾਰ ਹਾਰਵੈਸਟ ਕੰਬਾਈਨ, ਕੰਬਾਈਨਾਂ ਵਾਸਤੇ ਬਲੇਡ ਨੇ ਇਹਨਾਂ ਦੇ ਸਾਰੇ। ਇਹਨਾਂ ਨੇ ਅਲੱਗ-ਅਲੱਗ ਬਲੇਡ ਆਪਦੇ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਆ ਜਿਵੇਂ ਇੱਕ ਇਹਨਾਂ ਦਾ ਰੀਪ੍ਰਜ਼ੈਂਟ ਕਰਿਆ ਹੋਇਆ ਇਹਨਾਂ ਨੇ ਬਲੇਡ ਹਨਾ, ਤੇ ਇਸ ਤਰ੍ਹਾਂ ਹੀ ਇਹਨਾਂ ਦੇ ਅਲੱਗ-ਅਲੱਗ ਹੋਰ ਬਲੇਡ ਨੇ। ਸਾਰੀ ਜਾਣਕਾਰੀ ਇਹਨਾਂ ਨੇ ਜਿਹੜੀ ਦਿੱਤੀ ਹੋਈ ਹੈ, ਜਿੰਨੇ ਵੀ ਜਿਵੇਂ ਵੀ ਆ, ਜਿਵੇਂ ਪਾਰਟ ਨੰਬਰ ਆ ਗਿਆ ਹਨਾ, ਪਾਰਟ ਨੰਬਰ ਲਿਖੇ ਹੋਏ ਨੇ। ਜਿਵੇਂ ਇਹ 'ਤੇ ਲਿਖਿਆ ਹੋਇਆ ਕਲਾਸ ਰੈਗੂਲਰ, ਇਹ class heavy duty, GDR regular. ਜਿਵੇਂ ਅਲੱਗ-ਅਲੱਗ ਸਮੇਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਇਹ ਬਲੇਡਾਂ ਦੀ ਵਰਤੋਂ ਜਿਹੜੀ ਹੁੰਦੀ ਹੈ। ਬਾਕੀ ਇਹਨਾਂ ਦੇ ਨੰਬਰ ਵੀ ਉੱਪਰ ਜਿਹੜੇ ਲਿਖੇ ਹੋਏ ਨੇ ਬਲੇਡਾਂ ਦੇ। ਤੇ ਇਹ ਕੰਪਨੀ ਦੇ ਸਾਰੇ ਬਲੇਡ ਨੇ ਅਲੱਗ-ਅਲੱਗ ਤਰੀਕੇ ਦੇ, ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ।
ਤੇ ਇਸ ਤਰ੍ਹਾਂ ਹੀ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਕੁਝ ਹੋਰ ਬਲੇਡ ਇਹਨਾਂ ਨੇ ਆਪਦੇ ਜਿਹੜੇ ਲਾਏ ਹੋਏ ਨੇ ਇੱਥੇ, ਡਬਲ ਬਲੇਡ ਕਟਿੰਗ ਸਿਸਟਮ ਹੋ ਗਿਆ, ਆਹ ਲੇਜ਼ਰ ਪਲੇਟਸ ਹੋ ਗਈਆਂ। ਤੇ ਇਹਨਾਂ ਦੀ ਸਟਾਲ ਤੇ ਸਾਰੇ ਬਲੇਡ ਨੇ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਕਿ ਆਪਾਂ ਜਾ ਕੇ। ਤੇ ਐਵੇਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਅਲੱਗ-ਅਲੱਗ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਤੇ ਆਪਦੀਆਂ ਜਿਹੜੀਆਂ ਇਹਨਾਂ ਨੇ ਸਾਰੀ ਇਨਫੋਰਮੇਸ਼ਨ ਕਿਸਾਨਾਂ ਨੂੰ ਜਿਹੜੀਆਂ ਜਿਵੇਂ ਦੇ ਰਹੀਆਂ ਨੇ। ਕੁਝ ਦਵਾਈਆਂ ਵਾਲੀਆਂ ਕੰਪਨੀਆਂ ਹੋ ਗਈਆਂ ਨਾ, ਤਕਰੀਬਨ ਸਾਰੀਆਂ ਵੱਡੀਆਂ ਵੱਡੀਆਂ ਦਵਾਈਆਂ ਵਾਲੀਆਂ ਕੰਪਨੀਆਂ ਵੀ ਇੱਥੇ ਮੇਲੇ ਦੇ ਵਿੱਚ ਪਹੁੰਚਦੀਆਂ ਨੇ। ਤੇ ਆ ਵੀ ਜਿਵੇਂ ਕੁਝ ਸਾਰੀ ਖਾਦ ਬਾਰੇ ਹਨਾ ਦੱਸ ਰਹੇ ਨੇ ਇਹ, ਬੂਟਿਆਂ ਦਾ ਵਾਧਾ ਕਰਨ ਬਾਰੇ। ਤੇ ਮਾਰਕਫੈਡ ਵਾਲਿਆਂ ਦੀ ਇਹ ਸਟਾਲ ਹੈ ਤੇ ਉੱਪਰ ਇਹਨਾਂ ਨੇ ਲਿਖਿਆ ਕਿਸਾਨ ਮੇਲੇ ਤੇ ਆਏ ਕਿਸਾਨ ਭਰਾਵਾਂ ਨੂੰ ਜੀ ਆਇਆਂ ਨੂੰ। ਤੇ ਇਹਨਾਂ ਦੇ ਪ੍ਰੋਡਕਟ ਨੇ ਜਿਹੜੇ ਇੱਥੇ ਇਹ ਤਿਆਰ ਕਰਦੇ ਨੇ, ਉਹ ਸਾਰੇ ਇੱਥੇ ਪ੍ਰੋਡਕਟ ਦੇਖਣ ਨੂੰ ਜਿਹੜੇ ਮਿਲਣਗੇ। ਜਿਵੇਂ ਆਹ ਇਹਨਾਂ ਦਾ ਦਲੀਆ ਹੋ ਗਿਆ ਹਨਾ, ਆਹ ਮਸਟਰਡ ਆਇਲ ਹੋ ਗਿਆ, ਕੁਛ ਇੱਧਰ ਹੋਰ ਪ੍ਰੋਡਕਟ ਨੇ, ਜਿਵੇਂ ਆਹ ਪਾਲਕ ਪਨੀਰ ਹੋ ਗਿਆ ਇਹਨਾਂ ਦਾ, ਤੇ ਆਹ ਆਮਲਾ ਕੈਂਡੀ ਹੋ ਗਈ, ਇਹਨਾਂ ਦਾ ਸ਼ਹਿਦ ਹੋ ਗਿਆ, ਤੇ ਆਹ ਚਾਹ ਪੱਤੀ ਹੋ ਗਈ ਹਨਾ, ਤੇ ਇਹਨਾਂ ਦੇ ਚੌਲ ਹੋ ਗਏ, ਹੋਰ ਸਾਰੇ ਪ੍ਰੋਡਕਟ ਆ ਗਏ ਸੋਹਣੇ ਵਾਲਿਆਂ ਦੇ। ਤੇ ਸੋਹਣੇ ਵਾਲਿਆਂ ਵੱਲੋਂ ਆਪਦੀ ਜਿਹੜੀ ਇੱਥੇ ਸਟਾਲ ਆ ਗਈ ਉਹ ਲਾਈ ਹੋਈ ਹੈ। ਤੇ ਐਵੇਂ ਵੀ ਸਾਰੀਆਂ ਇੱਥੇ ਜਿਹੜੀਆਂ ਫਰਮਾਂ ਕੰਪਨੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇਗੀਆਂ ਇਹਦੇ ਕਿਸਾਨ ਮੇਲੇ ਦੇ ਵਿੱਚ। ਤੇ ਆਹ ਜਿਵੇਂ ਆ ਗਿਆ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ, ਤੇ ਉਹਨਾਂ ਵੱਲੋਂ ਜਿਵੇਂ ਸਾਰੀਆਂ ਦਵਾਈਆਂ ਇੱਥੇ ਰੱਖੀਆਂ ਹੋਈਆਂ ਨੇ ਹਨਾ, ਅਲੱਗ-ਅਲੱਗ ਦਵਾਈਆਂ ਬਾਰੇ ਜਿਹੜੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈਗੀ। ਤੇ ਐਵੇਂ ਦੀਆਂ ਸਾਰੀਆਂ ਦਵਾਈਆਂ ਵਾਲੀਆਂ ਕੰਪਨੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਇੱਧਰ ਜਿਵੇਂ ਆ ਗਏ ਰਾਮਗੜੀਆ ਐਗਰੋ ਵਰਕਸ਼ਾਪ ਵਾਲੇ, ਤੇ ਇਹਨਾਂ ਦੀਆਂ ਸਾਰੀਆਂ ਮਸ਼ੀਨਰੀ ਹੈ, ਜਿਵੇਂ ਆ ਰੇਹ ਪਾਉਣ ਵਾਲਾ ਆ ਗਿਆ ਇਹਨਾਂ ਦਾ। ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਮਸ਼ੀਨਰੀ ਆਪਦੀ ਲੈ ਕੇ ਪਹੁੰਚੀਆਂ ਹੋਈਆਂ ਨੇ। ਆਹ ਸਪਰੇਅ ਵਾਲਾ ਆ ਗਿਆ ਜਿਵੇਂ ਰਾਮਗੜੀਆ ਐਗਰੋ ਵਰਕਸ ਵਾਲਿਆਂ ਦਾ ਇੱਥੇ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਹੋਰ ਦੇਖਦੇ ਹਾਂ ਸਟਾਲਾਂ ਜਿਹੜੀਆਂ ਮਸ਼ੀਨਰੀ ਵਾਲੀਆਂ ਇੱਥੇ ਲੱਗੀਆਂ ਹੋਈਆਂ ਨੇ। ਜਿਵੇਂ ਆਹ ਆ ਗਈ ਜੀ ਵਿਸ਼ਵਕਰਮਾ ਵਾਲਿਆਂ ਦੀ ਸਟਾਲ, ਇਹ ਆਪਦੇ ਇੱਥੇ ਜਿਹੜੇ ਇੰਪਲੀਮੈਂਟਸ ਲੈ ਕੇ ਪਹੁੰਚੇ ਨੇ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਨੇ, ਜਿਵੇਂ ਆਲੂ ਲਾਉਣ ਵਾਲੀਆਂ ਮਸ਼ੀਨਾਂ ਹੋ ਗਈਆਂ ਇਹਨਾਂ ਦੀਆਂ, ਵਿਸ਼ਵਕਰਮਾ ਵਾਲਿਆਂ ਦੀਆਂ। ਤੇ ਇਹਨਾਂ ਬਾਰੇ ਆਪਾਂ ਕੁਛ ਕੁ ਜਾਣਕਾਰੀ ਵੀ ਜਿਹੜੀ ਲਵਾਂਗੇ ਹਨਾ, ਰੇਟ ਪੁੱਛਾਂਗੇ ਬਾਈ ਹੁਣੀਆਂ ਤੋਂ। ਆਪਾਂ ਵਿਸ਼ਵਕਰਮਾ ਵਾਲਿਆਂ ਦੀ ਸਟਾਲ ਤੇ ਖੜੇ ਹਾਂ ਤੇ ਆ ਬਾਈ ਹੁਣੀ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰੀ ਦਿਓ ਇਨਫੋਰਮੇਸ਼ਨ, ਕਿਹੜੇ ਕਿਹੜੇ ਇੰਪਲੀਮੈਂਟਸ ਤੁਸੀਂ ਜਿਹੜੇ ਬਣਾਉਂਦੇ ਹੋ?
ਦੇਖੋ ਆਪਣੇ ਕੋਲ ਦੇਖੋ ਸਾਰੇ ਆਲੂ ਦੇ ਰਿਲੇਟਡ ਹੀ ਪ੍ਰੋਡਕਟ ਬਣਦੇ ਨੇ, ਆਲੂ ਬੀਜਣ ਵਾਲੀ, ਆਲੂ ਪੱਟਣ ਵਾਲੀ।
ਠੀਕ ਹੈ ਜੀ।
ਆਲੂ ਪੱਟਣ ਵਾਲੀ 'ਚ ਆਪਣੇ ਤੋਂ 25 HP ਤੋਂ ਲੈ ਕੇ 60 HP ਤੱਕ, 50 60 75 HP ਤੱਕ ਮਸ਼ੀਨ ਬਣਦੀ ਹੈ। ਜਿਹੜੇ ਆਪਾਂ ਉਰੇ ਮਾਡਲ ਲੈ ਕੇ ਆਏ ਆ, ਦੋਨੇ ਬੈੱਡ ਵਾਲੀ ਨੇ, 26 ਇੰਚੀ ਹੈ, ਇਹ ਟਾਇਰ ਵਾਲਾ ਹੈਗਾ 27 ਇੰਚੀ,
ਹਾਂਜੀ,
ਉਧਰ ਬੈੱਡ ਵਾਲਾ ਹੈ ਉਹ 30 ਇੰਚੀ ਆ ਗਿਆ ਜ਼ਿਗਜ਼ੈਗ ਜੀ।
ਉਹ 26 ਇੰਚੀ ਆ ਗਿਆ ਜੀ ਨਾਰਮਲ।
ਠੀਕ ਹੈ ਜੀ। ਹਾਂਜੀ।
ਕਈ ਤਰੀਕੇ ਦੇ ਮਾਡਲ ਬਣਦੇ ਨੇ ਜੀ।
ਇਹਦਾ ਮੁੱਲ ਕਿੰਨੇ ਤੋਂ ਸਟਾਰਟ ਹੋ ਜਾਂਦਾ ਬਾਈ?
ਇਹ ਮੁੱਲ ਵੀਰੇ ਸਟਾਰਟ ਹੋ ਜਾਂਦਾ, ਜਿਵੇਂ ਆਟੋਮੈਟਿਕ ਆਪਣੀ ਬੈੱਡ ਵਾਲੀ ਹੈ, 2,45,000 ਦੀ ਹੈ ਜੀ।
ਠੀਕ ਹੈ ਜੀ।
ਇਹ 26 ਇੰਚੀ ਹੈ ਜੀ ਵੱਟਾਂ ਵਾਲੀ ਜੀ, ਇਹਦਾ ਵੀ 2,45,000 ਰੁਪਏ ਰੇਟ ਹੈ ਜੀ।
ਠੀਕ ਹੈ ਜੀ।
ਇਹ 27 ਇੰਚੀ ਹੈ ਜੀ, ਇਹਦਾ ਵੀ ਰੇਟ ਹੈਗਾ ਜੀ 2,85,000 ਜੀ।
ਠੀਕ ਹੈ ਜੀ।
ਤੇ ਜ਼ਿਗਜ਼ੈਗ ਜਿਹੜੀ 3,20,000 ਰੁਪਏ ਜੀ ਉਹਦਾ ਰੇਟ ਜੀ।
ਠੀਕ ਹੈ। ਇਹਦਾ 3,20,000 ਜੀ।
ਜ਼ਿਗਜ਼ੈਗ ਵਾਲੀ ਦਾ ਜਿਹੜੀ ਉਧਰ ਖੜੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਹਾਂਜੀ, thank you ਜੀ। ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਜਿਵੇਂ ਬਾਈ ਹੋਣੀਆਂ ਨੇ ਆਪਾਂ ਨੂੰ ਰੇਟ ਜਿਹੜਾ ਹਨਾ ਦੱਸਿਆ ਵੀ ਕਿੰਨਾ ਇਹਨਾਂ ਦਾ ਮੁੱਲ ਹੈ। ਇਹ ਸਾਰੇ ਕਹਿੰਦੇ ਅਸੀਂ ਆਲੂ ਦੇ ਨਾਲ ਸੰਬੰਧਿਤ ਜਿਹੜੀ ਮਸ਼ੀਨਰੀ ਬਣਾਉਂਦੇ ਆ। ਤੇ ਇੱਧਰ ਅੱਗੇ ਚੱਲਦੇ ਹਾਂ, ਅੱਗੇ ਕੁਝ ਹੋਰ ਸਟਾਲਾਂ ਆਪਾਂ ਨੂੰ ਦੇਖਣ ਨੂੰ ਜਿਹੜੀਆਂ ਮਿਲਣਗੀਆਂ। ਜਿਵੇਂ ਆਹ ਆ ਗਿਆ ਖੇਤੀ ਦੀ ਦੁਨੀਆ ਹਨਾ, ਸੰਪੂਰਨ ਖੇਤੀਬਾੜੀ ਸਪਤਾਹਿਕ। ਤੇ ਇੱਥੇ ਜਿਵੇਂ ਕੁਝ ਇਹਨਾਂ ਦੇ ਰਸਾਲੇ ਹੋ ਗਏ ਜਿਹੜੇ ਉਹ ਇੱਥੋਂ ਜਿਹੜੇ ਮਿਲਦੇ ਨੇ। ਤੇ ਐਵੇਂ ਦੀਆਂ ਸਟਾਲਾਂ ਵੀ ਸਾਰੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਹ ਆ ਗਈ ਜੀ ਜੱਗੀ ਵਾਲਿਆਂ ਦੀ, ਜੱਗੀ ਐਗਰੀਕਲਚਰ ਵਰਕਸ। ਤੇ ਇਹ ਆਪਾਂ ਦੇਖਦੇ ਹਾਂ ਜੱਗੀ ਐਗਰੀਕਲਚਰ ਵਰਕਸ ਵਾਲਿਆਂ ਦੀ, ਇਹਨਾਂ ਦੇ ਇੰਪਲੀਮੈਂਟਸ ਦੇਖਦੇ ਹਾਂ ਕਿ ਇਹਨਾਂ ਦੀਆਂ ਹੈਰੋਆਂ ਨੇਗੀਆਂ, ਡਿਸਕ ਵਾਲਾ ਜਿੰਦਾ, ਇਹ ਸਾਰੇ ਇਹਨਾਂ ਦੇ ਰੇਟ ਜਿਹੜੇ ਲਿਖੇ ਹੋਏ ਨੇ, ਇਹਨਾਂ ਬਾਰੇ ਆਪਾਂ ਇਨਫੋਰਮੇਸ਼ਨ ਜਿਹੜੀ ਦਿੰਦੇ ਹਾਂ। ਆਹ ਜਿਵੇਂ ਜੱਗੀ ਵਾਲਿਆਂ ਦਾ ਡਿਸਕ ਵਾਲਾ ਜਿੰਦਰਾ ਆ ਗਿਆ, ਇਹਦਾ 35,000 ਰੁਪਇਆ ਮੁੱਲ ਹੈ ਤੇ ਮੇਲੇ ਕਰਕੇ ਇਹਦੇ 'ਤੇ ਡਿਸਕਾਊਂਟ ਜਿਹੜਾ ਲੱਗਿਆ ਹੋਇਆ 1000 ਰੁਪਇਆ, ਤੇ 1000 ਰੁਪਇਆ ਡਿਸਕਾਊਂਟ 'ਤੇ ਇਹ ਜਿਹੜਾ ਮਿਲ ਜੂ। ਆਹ ਇਹਨਾਂ ਦਾ ਆ ਗਿਆ ਜੀ 8 ਫੁੱਟਾ ਰੋਟਾਵੀਟਰ, 1,35,000 ਰੁਪਏ ਦਾ ਮੁੱਲ ਆ, ਇੱਥੇ ਉੱਪਰ ਇਹਨਾਂ ਨੇ ਲਿਖ ਕੇ ਜਿਹੜਾ ਦੱਸਿਆ ਹੋਇਆ, ਤੇ 5000 ਰੁਪਏ ਇਹਦੇ 'ਤੇ ਡਿਸਕਾਊਂਟ ਹੈ। ਤੇ ਮੇਲੇ ਕਰਕੇ ਐਵੇਂ ਡਿਸਕਾਊਂਟ ਵੀ ਇੱਥੇ ਜਿਹੜੇ ਮਿਲੇ ਹੋਏ ਨੇ। ਤੇ ਉਹ ਤੋਂ ਅੱਗੇ ਜਿਵੇਂ 9 ਫੁੱਟਾ ਰੂਟਾਵੀਟਰ ਆ ਗਿਆ 1,55,000 ਰੁਪਈਆਂ ਦਾ, ਤੇ ਇਹਦਾ 5000 ਰੁਪਏ ਇਹਦੇ 'ਤੇ ਡਿਸਕਾਊਂਟ ਹੈਗਾ। ਤੇ ਇੱਧਰ ਆ ਗਏ ਜੀ ਇਹਨਾਂ ਦੇ ਜਿਵੇਂ ਹੈਰੋਂ, ਤੇ ਹੈਰੋਆਂ ਦੇ ਵੀ ਇਹਨਾਂ ਦੇ ਰੇਟ ਜਿਹੜੇ ਲਿਖੇ ਹੋਏ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਇਹ ਜਿਵੇਂ 9 ਦੀਆਂ ਆ ਗਈਆਂ, 1,70,000 ਰੁਪਏ ਇਹਦੇ 'ਤੇ ਮੁੱਲ ਆ ਗਿਆ ਤੇ 2000 ਰੁਪਇਆ ਡਿਸਕਾਊਂਟ। ਐਵੇਂ ਡਿਸਕਾਊਂਟ ਵੀ ਜਿਹੜਾ ਮਸ਼ੀਨਰੀ 'ਤੇ ਇੱਥੇ ਜਿਹੜਾ ਦਿੱਤਾ ਹੋਇਆ, ਜਿਵੇਂ ਸਾਰੀਆਂ ਕੰਪਨੀਆਂ ਨੇ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ, ਜਿਵੇਂ ਆਹ ਆ ਗਈਆਂ 10-10 ਦੀਆਂ ਆ ਗਈਆਂ ਇਹਨਾਂ ਦੀਆਂ, ਇਹਦਾ ਮੁੱਲ ਹੈਗਾ ਜੀ 1.5 ਲੱਖ ਰੁਪਈਆ ਇੱਥੇ, ਤੇ 2000 ਰੁਪਈਏ ਇਹਦੇ 'ਤੇ ਜਿਹੜਾ ਡਿਸਕਾਊਂਟ ਇਹਨਾਂ ਨੇ ਦਿੱਤਾ ਹੋਇਆ, ਇਹਨਾਂ ਨੇ ਉੱਪਰ ਲਿਖ ਕੇ ਦੱਸਿਆ ਹੋਇਆ 2000 ਰੁਪਈਏ ਇਹਦੇ 'ਤੇ ਡਿਸਕਾਊਂਟ ਮੇਲੇ ਕਰਕੇ। ਤੇ ਇੱਧਰੋਂ ਆ ਗਿਆ ਜੀ ਜਿਵੇਂ ਇਹ ਵੀ 10-10 ਦੀਆਂ ਆ ਗਈਆਂ ਹੈਰੋਆਂ, ਇਹਦਾ 1.5 ਲੱਖ ਰੁਪਈਆ ਮੁੱਲ, ਤੇ ਇਹਦੇ 'ਤੇ ਵੀ 2000 ਦਾ ਜਿਹੜਾ ਡਿਸਕਾਊਂਟ ਉਹ ਮਿਲ ਜੂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਹੋਰ ਜਾ ਕੇ। ਤੇ ਆਹ ਵੀ 10-10 ਦੀਆਂ ਆ ਗਈਆਂ, ਤੇ ਇਹਦੇ 'ਚ ਜਿਹੜਾ 1,80,000 ਰੁਪਈਆ ਮੁੱਲ ਹੈ, 2000 ਦਾ ਇਹਦੇ 'ਤੇ ਡਿਸਕਾਊਂਟ ਤੁਹਾਨੂੰ ਜਿਹੜਾ ਮਿਲ ਜੂ। ਤੇ ਇਹਨਾਂ ਦਾ ਜਿਵੇਂ ਅਲੱਗ-ਅਲੱਗ ਫੀਚਰ ਹੁੰਦੇ ਨੇ, ਫੀਚਰਾਂ ਦਾ ਫਰਕ ਹੁੰਦਾ, ਤਾਂ ਕਰਕੇ ਇਹਨਾਂ ਦਾ ਮੁੱਲ ਜਿਹੜਾ ਵੱਧ ਹੁੰਦਾ। ਜਿਵੇਂ 10-10 ਦੀ ਇੱਕ ਆਪਾਂ ਦੇਖੀ ਸੀ ਪਿੱਛੇ, ਇਹ ਵੀ 10-10 ਦੀ ਸੀ ਜਿਹੜੀ ਆ ਤੁਹਾਨੂੰ ਆਹ ਦਿਖਾਈ ਹੈ, ਤੇ ਮੁੱਲ ਦਾ ਇਹਨਾਂ ਦਾ ਥੋੜ੍ਹਾ ਜਿਹਾ ਫਰਕ ਹੈ। ਤੇ ਆਹ ਆ ਗਈ ਜਿਵੇਂ 12-12 ਦੀ, ਤੇ ਇਹ ਹੈਗੀ 2,20,000 ਰੁਪਈਆਂ ਦੀ, ਇਹਦਾ 2000 ਰੁਪਈਆ ਇਹਦੇ 'ਤੇ ਡਿਸਕਾਊਂਟ ਹੈ, 2,20,000 ਰੁਪਈਆ ਮੁੱਲ। ਆਹ ਆ ਗਈਆਂ ਜੀ 11 ਦੀਆਂ, ਤੇ ਇਹਦਾ 2,10,000 ਰੁਪਈਆ ਮੁੱਲ ਹੈ, 2000 ਇਹਦੇ 'ਤੇ ਵੀ ਡਿਸਕਾਊਂਟ ਹੈ।
ਤੇ ਇੱਧਰ ਅੱਗੇ ਦੇਖਦੇ ਹਾਂ ਹੋਰ, ਆਹ ਆ ਗਈਆਂ ਜੀ 10-10 ਦੀਆਂ ਹੈਰੋਆਂ, ਤੇ ਇਹ ਹੈਗੀਆਂ 2.5 ਲੱਖ ਰੁਪਈਆ ਮੁੱਲ, ਇਹਦੇ ਤੇ 5000 ਰੁਪਈਆ ਆਪਾਂ ਨੂੰ ਜਿਹੜਾ ਡਿਸਕਾਊਂਟ ਉਹ ਮਿਲ ਜੂ ਮੇਲੇ ਕਰਕੇ। ਤੇ ਆਹ ਆ ਗਏ ਇਹਨਾਂ ਦੇ ਹਲ, ਇਹ ਹਲਾਂ ਦਾ ਜਿਹੜਾ ਆਪਾਂ ਮੁੱਲ ਦੇਖਦੇ ਹਾਂ, ਰੇਟ ਦੇਖਦੇ ਹਾਂ ਕਿੰਨਾ ਮਿਲਦਾ ਆਪਾਂ ਨੂੰ। ਤੇ ਆਹ ਇਹ ਆ ਗਏ ਜੀ 75,000 ਰੁਪਈਏ, 75,000 ਰੁਪਈਏ ਮੁੱਲ ਹੈ, 2000 ਰੁਪਈਏ ਇਹਦੇ ਤੇ ਮੇਲੇ ਕਰਕੇ ਜਿਹੜਾ ਡਿਸਕਾਊਂਟ ਉਹ ਮਿਲ ਜੂਗਾ। ਤੇ ਅੱਗੇ ਇੱਧਰ ਇਹਨਾਂ ਦੀਆਂ 12-12 ਦੀਆਂ ਆ ਗਈਆਂ ਹੈਰੋਆਂ ਹੋਰ, ਤੇ ਇਹ ਦੇਖਦੇ ਹਾਂ ਆਪਾਂ, ਇਹ 3,65,000 ਰੁਪਈਆ ਇਹਨਾਂ ਦਾ ਮੁੱਲ ਹੈ, 3,65,000 ਰੁਪਈਆ ਇਹਨਾਂ ਦਾ ਮੁੱਲ ਹੈ, ਇਹਦੇ ਉੱਪਰ ਜਿਹੜਾ ਲਿਖ ਕੇ ਦੱਸਿਆ ਹੋਇਆ। ਇਹਨਾਂ ਦਾ ਸਾਰਿਆਂ ਦਾ ਅਲੱਗ-ਅਲੱਗ ਫੀਚਰਾਂ ਦਾ ਫਰਕ ਹੈ, ਤੇ ਜਿਵੇਂ ਜਿਵੇਂ ਇਹਨਾਂ ਦੇ ਫੀਚਰ ਨੇ, ਫੀਚਰ ਦੇ ਅਕੋਰਡਿੰਗ ਇਹਨਾਂ ਦਾ ਰੇਟ ਹੈ। ਤੇ ਅੱਗੇ ਚੱਲਾਂਗੇ, ਅੱਗੇੋਂ ਦੇਖਦੇ ਆਂਗੇ ਆਪਾਂ, ਤੇ ਹੋਰ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਆਹ ਆ ਗਏ ਜੀ ਆਪਾਂ ਹੁਣ ਸਰਬਣ ਵਾਲਿਆਂ ਦੇ, ਤੇ ਸਰਬਣ ਵਾਲਿਆਂ ਦੇ ਸਾਰੇ ਇੰਪਲੀਮੈਂਟਸ ਨੇ, ਤੇ ਇਹ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਇਹਨਾਂ ਦੇ ਹਲ ਹੋ ਗਏ, ਤੇ ਇਹਨਾਂ ਦੇ ਮੁੱਲ ਵੀ ਜਿਹੜੇ ਇੱਥੇ ਲਿਖ ਕੇ ਨਾਲ ਨਾਲ ਦੱਸੇ ਹੋਏ ਨੇ। ਤੇ ਇਹਦਾ ਮੁੱਲ ਹੈਗਾ ਜੀ 38,500, 38,500 ਇਹਦਾ ਮੁੱਲ ਹੈਗਾ। ਤੇ ਮੇਲੇ ਕਰਕੇ ਇਹਨਾਂ 'ਤੇ ਡਿਸਕਾਊਂਟ ਵੀ ਜਿਹੜਾ ਮਿਲ ਰਿਹਾ। ਸਾਰੀ ਮਸ਼ੀਨਰੀ 'ਤੇ ਇਸੇ ਤਰ੍ਹਾਂ ਤੁਹਾਨੂੰ ਮੇਲੇ ਕਰਕੇ ਜਿਹੜਾ ਡਿਸਕਾਊਂਟ ਮਿਲੂ। ਤੇ ਇਹਨਾਂ ਦਾ ਮੁੱਲ ਆ ਗਿਆ ਜਿਵੇਂ 47,500। ਤੇ ਐਵੇਂ ਆਫਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਕਰਕੇ, ਕਿਸਾਨ ਮੇਲੇ ਦੇ ਉੱਪਰ ਡਿਸਕਾਊਂਟ ਜਿਹੜੇ ਮਿਲ ਰਹੇ ਨੇ। ਤੇ ਇਹਨਾਂ ਦੇ ਹੋਰ ਕੁਛ ਇੰਪਲੀਮੈਂਟਸ ਆ ਗਏ, ਇਹ ਆਪਾਂ ਦੇਖਦੇ ਹਾਂ ਜਾ ਕੇ। ਆਹ ਲੈਵਲਰ ਆ ਗਿਆ, ਲੈਂਡ ਲੈਵਲਰ, ਤੇ ਇਹਦਾ 42,500 ਤੇ 2500 ਰੁਪਈਏ ਇਹਦਾ ਡਿਸਕਾਊਂਟ ਜਿਹੜਾ ਮਿਲ ਰਿਹਾ। ਤੇ ਆਹ ਇਹਨਾਂ ਦਾ ਆ ਗਿਆ ਜੀ, ਇਹਦਾ ਆ ਗਿਆ ਮੁੱਲ 45,000 ਰੁਪਈਆ, ਤੇ ਇਹਦੇ 'ਤੇ ਵੀ 1000 ਰੁਪਈਆ ਜਿਹੜਾ ਡਿਸਕਾਊਂਟ ਮਿਲ ਰਿਹਾ। ਤੇ ਇਸ ਤਰ੍ਹਾਂ ਸਾਰਾ ਡਿਸਕਾਊਂਟ ਕੰਪਨੀਆਂ ਵੱਲੋਂ ਇੱਥੇ ਲਾਇਆ ਹੋਇਆ। ਤੇ ਇਹਦਾ ਮੁੱਲ ਆ ਗਿਆ ਜੀ 17,000 ਰੁਪਈਆ, 1500 ਇਹਦੇ 'ਤੇ ਆਪਾਂ ਨੂੰ ਜਿਹੜਾ ਡਿਸਕਾਊਂਟ ਮਿਲ ਜੂਗਾ। ਤੇ ਐਵੇਂ ਕੰਪਨੀਆਂ ਵੱਲੋਂ ਇੱਥੇ ਆਫਰਾਂ ਲਾਈਆਂ ਹੋਈਆਂ ਨੇ, ਕਿਸੇ 'ਤੇ 1000 ਰੁਪਈਆ ਡਿਸਕਾਊਂਟ, ਕਿਸੇ 'ਤੇ 1500 ਰੁਪਈਆ ਡਿਸਕਾਊਂਟ ਮਿਲ ਰਿਹਾ। ਤੇ ਅੱਗੇ ਦੇਖਦੇ ਹਾਂ, ਅੱਗੇ ਸਰਬਣ ਵਾਲਿਆਂ ਦੇ, ਤੇ ਇਹ ਆ ਗਏ ਇਹਨਾਂ ਦੇ ਹੈਰੋਂ, ਤੇ ਇਹਦਾ ਮੁੱਲ ਹੈਗਾ ਜੀ 1,10,000 ਰੁਪਈਆ, ਤੇ ਵੈਸੇ ਇਹਦਾ ਮੁੱਲ 1,13,000 ਆ, 3,000 ਇਹਦੇ 'ਤੇ ਡਿਸਕਾਊਂਟ ਮਿਲ ਗਿਆ, ਤੇ 1,10,000 ਰੁਪਈਆ ਮੇਲੇ ਕਰਕੇ ਇਹਦਾ ਰੇਟ ਹੈ। ਤੇ ਇੱਧਰ ਆ ਵੀ ਆ ਗਈ ਜੀ ਹੈਰੋਂ, ਇਹ ਡਿਸਕ ਵਾਲੇ ਹੈਰੋਂ ਆ ਗਈ, ਤੇ ਇਹਦਾ 4.5 ਲੱਖ ਰੁਪਈਆ ਮੁੱਲ ਹੈ, 5000 ਰੁਪਈਆ ਇਹਦੇ 'ਤੇ ਡਿਸਕਾਊਂਟ ਮਿਲ ਜੂਗਾ। ਤੇ ਐਵੇਂ ਸਾਰੀ ਮਸ਼ੀਨਰੀ ਲਾਈ ਹੋਈ ਆ, ਰੇਟ ਇਹਨਾਂ ਨੇ ਆਪਦੇ ਇੱਥੇ ਲਿਖ ਕੇ ਜਿਹੜੇ ਦੱਸੇ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਹੋਰ ਦਿਖਾਉਂਦੇ ਹਾਂ। ਇੱਧਰ ਜਿਵੇਂ ਆ ਲੈਮਕਨ ਵਾਲਿਆਂ ਦੀ ਸਟਾਲ ਆ ਗਈ, ਇਹਨਾਂ ਦੀ ਮਸ਼ੀਨਰੀ ਜਿਹੜੀ ਦਿਖਾਉਂਦੇ ਹਾਂ, ਤੇ ਇਹਨਾਂ ਦੀ ਸਟਾਲ 'ਤੇ ਵੀ ਬਹੁਤ ਭਾਰੀ ਜਿਹੜਾ ਇਕੱਠ ਹੈ, ਸਾਰੇ ਕਿਸਾਨ ਵੀਰ ਜਿਹੜੀ ਜਾਣਕਾਰੀ ਲੈ ਰਹੇ ਨੇ। ਤੇ ਇੰਪਲੀਮੈਂਟਸ ਆ ਗਏ ਲੈਮਕਨ ਵਾਲਿਆਂ ਦੇ, ਰੂਟਾਵੀਟਰ ਆ ਗਏ, ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਆਪਦੇ ਸਾਰੇ ਇੰਪਲੀਮੈਂਟ ਇਹ ਕਿਸਾਨ ਮੇਲੇ ਦੇ ਵਿੱਚ ਲੈ ਕੇ।
ਤੇ ਇਹਨਾਂ ਨੇ ਇੱਥੇ ਰੇਟ ਜਿਹੜੇ ਲਿਖ ਕੇ ਨਹੀਂ ਲਾਏ ਹੋਏ, ਨਹੀਂ ਆਪਾਂ ਤੁਹਾਡੇ ਨਾਲ ਜ਼ਰੂਰ ਇਹਨਾਂ ਦੇ ਮੁੱਲ ਜਿਹੜੇ ਸ਼ੇਅਰ ਕਰਦੇ। ਤੇ ਆਹ ਲੈਮਕਨ ਵਾਲਿਆਂ ਦੇ ਪਲਟਾਵੇਂ ਆ ਗਏ। ਅੱਗੇ ਚੱਲਾਂਗੇ, ਅੱਗੇ ਹੋਰ ਦੇਖਦੇ ਹਾਂ ਆਪਾਂ ਸਟਾਲ ਜਾ ਕੇ ਹੋਰ ਕਿਹੜੀਆਂ ਕਿਹੜੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆਗੇ। ਤੇ ਇੱਧਰ ਆ ਗਏ ਜਿਵੇਂ ਬੀਰਬਲ ਵਾਲੇ, ਇਹ ਬੀਰਬਲ ਵਾਲਿਆਂ ਦੀ ਸਟਾਲ ਜਿਹੜੀ ਆਪਾਂ ਦੇਖਦੇ ਆਂਗੇ ਜਾ ਕੇ। ਬੀਰਬਲ ਇਹਨਾਂ ਦੀ ਮਸ਼ੀਨਰੀ ਹੈ ਤੇ ਇਹਨਾਂ ਨੇ ਨਾਲ ਰੇਟ ਵੀ ਜਿਹੜੇ ਲਾਏ ਹੋਏ ਨੇ ਲਿਖ ਕੇ, ਤੇ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਤੇ ਜਿਵੇਂ ਆਹ ਹੁਣ ਰੇਟ ਇਹਨਾਂ ਨੇ ਲਿਖ ਕੇ ਦੱਸੇ ਹੋਏ ਆ ਤਾਂ ਫਿਰ ਸੌਖਾ ਹੋ ਜਾਂਦਾ ਤੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਆਹ ਜਿਵੇਂ ਆ ਗਿਆ ਜੀ, ਇਹਦਾ ਮੁੱਲ 1,25,000 ਰੁਪਈਆ, ਮੇਲੇ ਕਰਕੇ ਇਹਦੇ 'ਤੇ ਡਿਸਕਾਊਂਟ ਹੈ, 1,25,000 ਰੁਪਈਆ ਮੁੱਲ ਹੈ। ਤੇ ਇਹਨਾਂ ਦੇ ਹੋਰ ਸੁਪਰ ਸੀਡਰ ਨੇ ਜਿਵੇਂ, ਇਹ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਆਹ ਸੁਪਰ ਸੀਡਰ ਆ ਗਿਆ 9 ਫੁੱਟ, ਇਹਦਾ ਮੁੱਲ ਵੀ ਇਹਨਾਂ ਨੇ ਲਿਖ ਕੇ ਦੱਸਿਆ ਹੋਇਆ, ਇਹਦਾ 2,80,000 ਰੁਪਈਆ ਮੁੱਲ ਹੈ। ਤੇ ਇਹਦੇ 'ਤੇ ਵੀ ਮੇਲੇ ਕਰਕੇ ਜਿਹੜਾ ਡਿਸਕਾਊਂਟ ਹੈ 5,000 ਰੁਪਈਆ। ਤੇ ਐਵੇਂ ਡਿਸਕਾਊਂਟ ਵੀ ਜਿਹੜੇ ਲੱਗੇ ਹੋਏ ਨੇ ਮਸ਼ੀਨਰੀ 'ਤੇ। ਤੇ ਇੱਧਰ ਜਿਵੇਂ ਚੱਲਦੇ ਹਾਂ ਅੱਗੇ ਆਪਾਂ, ਇਹ ਇਹਨਾਂ ਦਾ 8 ਫੁੱਟ ਆ ਗਿਆ, ਇਹ 60 ਬਲੇਡ ਹੈ, 8 ਫੁੱਟਾ ਸੁਪਰ ਸੀਡਰ ਹੈ, 60 ਬਲੇਡ ਨੇ। ਰੇਟ ਇਹਦਾ 2,65,000 ਰੁਪਈਆ, 5,000 ਡਿਸਕਾਊਂਟ, 260 'ਚ ਪੈ ਜੂ ਇਹ ਮੇਲੇ ਕਰਕੇ। ਤੇ ਇੱਧਰੋਂ ਵੀ ਦਿਖਾ ਦਿੰਦੇ ਹਾਂ ਸਾਰਾ ਸੁਪਰ ਸੀਡਰ ਆਪਾਂ ਤੁਹਾਨੂੰ ਵੀਰਬਲ ਵਾਲਿਆਂ ਦਾ। ਤੇ ਆਹ ਇਹਨਾਂ ਦੀ ਆ ਗਈ ਜ਼ੀਰੋ ਟਿੱਲ, ਇਹਦਾ ਆ ਗਿਆ ਜੀ ਜ਼ੀਰੋ ਡਰਿਲ ਦਾ 75,000 ਰੁਪਈਆ ਰੇਟ, 5,000 ਇਹਦੇ 'ਤੇ ਵੀ ਡਿਸਕਾਊਂਟ, ਇਹ 70,000 'ਚ ਪੈ ਜੂ। ਤੇ ਇਸ ਤਰ੍ਹਾਂ ਸਾਰੀ ਇਹ ਮਸ਼ੀਨਰੀ ਆਪਦੀ ਜਿਹੜੀ ਲੈ ਕੇ ਇੱਥੇ ਪਹੁੰਚੇ ਹੋਏ ਨੇ, ਕੰਪਨੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ। ਤੇ ਆਹ ਰੂਟਾਵੀਟਰ ਦਾ ਲਾਈਟ ਮਾਡਲ ਆ ਗਿਆ 8 ਫੁੱਟ, ਤੇ ਜੰਬੋ ਸੀਰੀਜ਼ ਆ ਇਹਦਾ ਨਾਮ, ਤੇ ਕੁੱਲ ਕੀਮਤ ਇਹਦੀ 95,000 ਰੁਪਈਆ ਮੇਲੇ ਵਾਲਾ ਰੇਟ ਹੈ। ਇਹਤੇ ਤੁਸੀਂ ਪੜ੍ਹ ਸਕਦੇ ਹੋ ਕਿ ਆਫਰਾਂ ਲੱਗੀਆਂ ਹੋਈਆਂ ਨੇ, 5-5,000 ਰੁਪਈਆ ਆਫ ਹੈ। ਤੇ ਆਹ ਰੂਟਾਵੀਟਰ ਹੈਵੀ ਮਾਡਲ ਆ ਗਿਆ, ਤੇ ਇਹਦਾ ਦੇਖਦੇ ਹਾਂ ਆਪਾਂ, ਰੂਟਾਵੀਟਰ ਹੈਵੀ ਮਾਡਲ ਆ ਜਿਹੜਾ, ਇਹਦਾ ਕੀਮਤ ਇਹਦੀ 1,55,000 ਰੁਪਈਆ ਕੀਮਤ ਹੈਗੀ, ਤੇ ਇਹਦੇ 'ਤੇ ਵੀ 5,000 ਰੁਪਈਆ ਡਿਸਕਾਊਂਟ ਹੈ। ਇਹ ਸਾਰਾ ਤੁਹਾਨੂੰ ਮਸ਼ੀਨਰੀ 'ਤੇ 5-5,000 ਇੱਥੇ ਡਿਸਕਾਊਂਟ ਜਿਹੜਾ ਮਿਲ ਜੂਗਾ। ਇਹਦਾ ਸਾਈਜ਼ 10 ਫੁੱਟ ਹੈ। ਤੇ ਉਸੇ ਤਰ੍ਹਾਂ ਰੂਟਾਵੀਟਰ ਲਾਈਟ ਮਾਡਲ ਆ ਗਿਆ, ਇਹ 12 ਫੁੱਟ ਦੇ ਵਿੱਚ ਹੈ। ਇਹ ਆਪਾਂ ਦੇਖਦੇ ਹਾਂ ਜਾ ਕੇ, ਇਹਦਾ ਮੁੱਲ ਵੀ ਦੇਖਦੇ ਹਾਂ। ਤੇ ਇਹਦਾ ਆ ਗਿਆ ਜੀ 90 ਬਲੇਡ ਨੇ ਇਹਦੇ, 12 ਫੁੱਟ ਇਹਦਾ ਸਾਈਜ਼ ਹੈ, ਰੂਟਾਵੀਟਰ ਲਾਈਟ ਮਾਡਲ ਹੈ ਇਹ, ਤੇ 1,90,000 ਰੁਪਏ ਦਾ ਮੁੱਲ ਹੈ। ਇਹਦੇ 'ਤੇ ਵੀ 5,000 ਰੁਪਇਆ ਤੁਹਾਨੂੰ ਜਿਹੜਾ ਡਿਸਕਾਊਂਟ ਇਹ ਮਿਲ ਜੂਗਾ। ਤੇ ਐਵੇਂ ਸਾਰੀਆਂ ਇੱਥੇ ਕੰਪਨੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਆਪਦੇ ਆਪਦੇ ਸਾਰੇ ਇੰਪਲੀਮੈਂਟਸ ਲੈ ਕੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ। ਤੇ ਇੱਧਰ ਜਿਵੇਂ ਆਹ ਸਰਦਾਰ ਵਾਲੇ ਆ ਗਏ ਹਨਾ, ਸਰਦਾਰ ਵਾਲਿਆਂ ਨੇ ਵੀ ਆਪਦੀ ਸਟਾਲ ਜਿਹੜੀ ਇੱਥੇ ਲਾਈ ਹੋਈ ਹੈ। ਇਹ ਵੀ ਆਪਦੇ ਇੰਪਲੀਮੈਂਟਸ ਜਿਹੜੇ ਇੱਥੇ ਲੈ ਕੇ ਆਏ ਹੋਏ ਨੇ, ਜਿਵੇਂ ਇਹਨਾਂ ਦੇ ਆਪਣੇ ਸੁਪਰ ਸੀਡਰ ਹੋ ਗਏ ਤੇ ਹੋਰ ਜਿਹੜੇ ਜਿਹੜੇ ਇੰਪਲੀਮੈਂਟਸ ਇਹ ਬਣਾਉਂਦੇ ਨੇ। ਤੇ ਇਸ ਤਰ੍ਹਾਂ ਹੀ ਸਾਰੀਆਂ ਇਹ ਪੰਜਾਬ ਦੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਇਹ ਸਾਰਾ ਰੋਟਾਵੀਟਰ ਆ ਗਿਆ ਜਿਵੇਂ ਸਰਦਾਰ ਵਾਲਿਆਂ ਦਾ, ਸੁਪਰ ਸੀਡਰ ਆ ਗਿਆ, ਸਾਰੇ ਇਹਨਾਂ ਨੇ ਆਪਦੇ ਇੱਥੇ ਲਿਆਂਦੇ ਹੋਏ ਨੇ ਮੇਲੇ ਦੇ ਵਿੱਚ। ਤੇ ਅੱਗੇ ਜਿਵੇਂ MRF tyre ਵਾਲੇ ਆ ਗਏ, ਤੇ ਟਾਇਰਾਂ ਵਾਲੀਆਂ ਕੰਪਨੀਆਂ ਵੀ ਇੱਥੇ ਸਾਰੀਆਂ ਪਹੁੰਚੀਆਂ ਹੋਈਆਂ ਨੇਗੀਆਂ। ਖੇਤੀਬਾੜੀ ਦੇ ਨਾਲ ਸੰਬੰਧਿਤ ਮਸ਼ੀਨਰੀ ਦੇ ਨਾਲ ਨਾਲ ਟਾਇਰਾਂ ਵਾਲੀਆਂ ਕੰਪਨੀਆਂ ਜਿਵੇਂ MRF, ਤੇ ਇਹਨਾਂ ਨੇ ਵੀ ਆਪਦੇ ਜਿਹੜੇ ਟਾਇਰ ਇੱਥੇ ਲਾਏ ਹੋਏ ਨੇ ਹਨਾ। ਇੱਥੋਂ ਵੀ ਜਾਣਕਾਰੀ ਜਿਹੜੀ ਕਿਸਾਨ ਉਹ ਲੈ ਰਹੇ ਨੇ। ਉੱਪਰ ਜਿਵੇਂ MRF farm tyre, ਖੇਤੀਬਾੜੀ ਦੇ ਵਿੱਚ ਜਿਹੜੇ ਟਾਇਰ ਵਰਤੇ ਜਾਂਦੇ ਨੇ, ਉਹ ਇਹਨਾਂ ਨੇ ਆਪਦੇ ਇੱਥੇ ਡਿਸਪਲੇ ਕੀਤੇ ਹੋਏ ਨੇ। ਟਰੈਕਟਰਾਂ ਦੇ ਟਾਇਰ ਹੋ ਗਏ, ਮਸ਼ੀਨਾਂ ਵਾਸਤੇ ਟਾਇਰ ਹੋ ਗਏ, ਸਾਰੇ ਇਹਨਾਂ ਨੇ ਆਪਦੇ ਇੱਥੇ ਟਾਇਰ ਜਿਹੜੇ ਲਿਆਂਦੇ ਹੋਏ ਨੇ। ਅਲੱਗ-ਅਲੱਗ ਮਾਡਲ ਨੇ ਜਿਹੜੇ ਇੱਥੇ ਇਹਨਾਂ ਨੇ ਡਿਸਪਲੇ ਕੀਤੇ ਹੋਏ ਨੇ ਟਾਇਰਾਂ ਦੇ। ਤੇ ਐਵੇਂ ਟਾਇਰਾਂ ਵਾਲੀਆਂ ਕੰਪਨੀਆਂ ਵੀ ਇੱਥੇ ਜਿਹੜੀਆਂ ਪਹੁੰਚੀਆਂ ਨੇਗੀਆਂ ਇਹ ਮੇਲੇ ਦੇ ਵਿੱਚ। ਤੇ ਕੁਛ ਟਾਇਰ ਇਹਨਾਂ ਨੇ ਇੱਧਰ ਵੀ ਜਿਹੜੇ ਆਪਦੇ ਲਾਏ ਹੋਏ ਨੇ ਇੱਥੇ ਟਰੈਕਟਰਾਂ ਵਾਸਤੇ, ਮਸ਼ੀਨਾਂ ਵਾਸਤੇ ਹਨਾ। ਤੇ ਇੱਧਰ ਹਰਵਿੰਦਰ ਵਾਲਿਆਂ ਦੀ ਸਟਾਲ ਆ ਗਈ, ਤੇ ਇਹਨਾਂ ਦੀ ਸਾਰੀ ਮਸ਼ੀਨਰੀ ਹੈਗੀ ਇੱਥੇ, ਆਪਾਂ ਜਾ ਕੇ ਦੇਖਦੇ ਆਂਗੇ। ਤੇ ਐਵੇਂ ਵੱਡੀਆਂ ਵੱਡੀਆਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਇਹਨਾਂ ਦਾ ਆ ਗਿਆ ਸੋਇਲ ਸਕ੍ਰੈਪਰ। ਸੋਇਲ ਸਕ੍ਰੈਪਰ, ਇਹਦਾ ਰੇਟ ਵੀ ਜਿਹੜਾ ਇੱਥੇ ਲਿਖ ਕੇ ਦੱਸਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸਾਰੀਆਂ ਮਸ਼ੀਨਰੀਆਂ ਦੇ ਇੱਥੇ ਜਿਹੜੇ ਰੇਟ ਇਹਨਾਂ ਨੇ ਇੱਥੇ ਆਪਦੇ ਲਾਏ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਹੋਰ ਮਸ਼ੀਨਰੀ ਜਿਹੜੀ ਜਾ ਕੇ ਦੇਖਦੇ ਹਾਂ। ਇਹ ਹਰਵਿੰਦਰ ਵਾਲਿਆਂ ਦੀ ਹੈ। ਇਹ ਆ ਗਿਆ ਟਰੈਕਟਰ ਫਰੰਟ, ਬਾਕੀ ਟਰੈਕਟਰ ਫਰੰਟ ਆ ਗਿਆ, 2,85,000 ਰੁਪਏ ਦਾ ਮੁੱਲ ਇਹਨਾਂ ਨੇ ਇੱਥੇ ਦੱਸਿਆ ਹੋਇਆ ਲਿਖ ਕੇ। ਹਰਵਿੰਦਰ ਵਾਲਿਆਂ ਦਾ ਇਹ ਵੀ 2,85,000 ਰੁਪਏ ਦਾ ਮੁੱਲ ਹੈ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਤੇ ਇਹਦਾ ਮੁੱਲ ਜਾ ਕੇ ਆਪਾਂ ਦੇਖਦੇ ਹਾਂ। ਤੇ ਐਵੇਂ ਸਾਰੀ ਇਹਨਾਂ ਨੇ ਮਸ਼ੀਨਰੀ ਆਪਦੀ ਇੱਥੇ ਜਿਹੜੀ ਲਿਆਂਦੀ ਹੋਈ ਹੈ, ਤੇ ਸਾਰੇ ਇਹਨਾਂ ਨੇ ਮੁੱਲ ਵੀ ਇੱਥੇ ਲਿਖ ਕੇ ਜਿਹੜੇ ਦੱਸੇ ਹੋਏ ਨੇਗੇ। ਅੱਗੇ ਚੱਲਾਂਗੇ ਆਪਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ। ਤੇ ਹਰਵਿੰਦਰ ਵਾਲਿਆਂ ਦੇ ਇੱਥੇ ਸੁਪਰ ਸੀਡਰ ਵੀ ਜਿਹੜੇ ਹੈਗੇ ਨੇ, ਤੇ ਇਹਨਾਂ ਦਾ ਰੇਟ ਜਿਵੇਂ ਸੁਪਰ ਸੀਡਰ ਦਾ ਹਰਵਿੰਦਰ ਵਾਲੇ ਦਾ 2,45,000 ਰੁਪਇਆ ਆ ਗਿਆ ਰੇਟ ਹੈ ਨਾ। ਤੇ ਸੁਪਰ ਸੀਡਰ ਵੀ ਆਪਦੇ ਬਣਾਉਂਦੇ ਨੇਗੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ। ਤੇ ਆਹ ਜਿਵੇਂ ਗੋਬਿੰਦ ਐਗਰੀਕਲਚਰ ਵਰਕਸ਼ਾਪ ਵਾਲੇ ਆ ਗਏ, ਗੋਬਿੰਦ ਵਾਲੇ ਆ ਗਏ, ਇਹਨਾਂ ਦੇ ਵੀ ਸੁਪਰ ਸੀਡਰ ਨੇਗੇ। ਉਸੇ ਤਰ੍ਹਾਂ ਇਹ ਸਾਰੇ ਖੇਤੀਬਾੜੀ ਵਾਲੇ ਇੰਪਲੀਮੈਂਟਸ ਇਹ ਜਿਹੜੇ ਬਣਾਉਂਦੇ ਨੇ, ਤਿਆਰ ਕਰਦੇ ਨੇਗੇ। ਆਹ ਜ਼ੀਰੋ ਟਿਲ ਡਰਿਲ ਆ ਗਈ ਇਹਨਾਂ ਦੀ। ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ। ਤੇ ਇੱਧਰ ਜਿਵੇਂ ਹੋਰ ਆ ਗਈਆਂ ਸਟਾਲਾਂ ਲੱਗੀਆਂ ਹੋਈਆਂ ਪੰਜਾਬ ਗੁੱਡਸ, ਇਹਨਾਂ ਦੀਆਂ ਜਿਵੇਂ ਖੇਤੀਬਾੜੀ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ ਮਿਲਦੀਆਂ ਨੇ, ਜਿਵੇਂ ਬੈਟਰੀਆਂ ਹੋ ਗਈਆਂ ਹਨਾ, ਸਰਚ ਲਾਈਟ ਹੋ ਗਈ, ਐਵੇਂ ਦੀਆਂ ਚੀਜ਼ਾਂ ਨੇਗੀਆਂ ਇੱਥੇ, ਮੱਥੇ ਤੇ ਲਾਉਣ ਵਾਲੀ ਲਾਈਟ। ਤੇ ਇਹ ਸਟਾਲ ਤੇ ਵੀ ਕਾਫੀ ਜਿਹੜਾ ਰਸ਼ ਹੋਇਆ ਹੋਇਆ, ਭੀੜ ਜਿਹੜੀ ਹੋਈ ਹੋਈ ਹੈ, ਤੇ ਸਾਰੇ ਕਿਸਾਨ ਜਿਹੜੀ ਦੇਖ ਰਹੇ ਨੇ ਚੀਜ਼ਾਂ ਵੀ ਕਿਹੜੀਆਂ ਕਿਹੜੀਆਂ ਇੱਥੇ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ। ਆਹ ਜਿਵੇਂ ਗੈਸ ਚੁੱਲ੍ਹੇ ਆ ਗਏ, ਗੈਸ ਚੁੱਲ੍ਹੇ ਵੀ ਇੱਥੇ ਲੈ ਕੇ ਜਿਹੜੇ ਪਹੁੰਚੇ ਹੋਏ ਨੇ, ਇਹਨਾਂ ਦੇ ਮੁੱਲ ਵੀ ਲਾਏ ਹੋਏ ਨੇ। ਜਿਵੇਂ ਆ 1200 ਦਾ ਆ ਗਿਆ, ਆਹ 2300 ਦਾ ਆ ਗਿਆ, ਤੇ ਆਹ 1300 ਦਾ, ਆਹ 1500 ਦਾ, ਇਸੇ ਤਰ੍ਹਾਂ ਇਹਨਾਂ ਦੇ ਮੁੱਲ ਵੀ ਲਾਏ ਹੋਏ ਨੇ। ਤੇ ਆਹ ਜਿਵੇਂ ਤਿੰਨ ਵਾਲਾ ਆ ਗਿਆ, ਇਹਦਾ 4300 ਰੁਪਿਆ ਮੁੱਲ ਲਾਇਆ ਹੋਇਆ ਇੱਥੇ। ਤੇ ਐਵੇਂ ਸਾਰੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਆਹ ਕੁਛ ਸਬਜ਼ੀ ਕੱਟਣ ਵਾਲੀਆਂ ਜਿਹੜੀਆਂ ਮਸ਼ੀਨਾਂ ਨੇਗੀਆਂ, ਉਹ ਆ ਗਏ ਇਹ, ਤੇ ਜਿਹੜਾ ਸਬਜ਼ੀ ਕੱਟਦੇ ਨੇ।
भिंडी रहती है ना, तो यहाँ से भिंडी काटी है, सैंपल काटी है, कमार पली है, बरबट्टी है।
ਆਹ
यहाँ से पीलिंग करना होता है ना, जैसे ककड़ी है, खीरा है, मूलियाँ है, गाजर है, आम है, पपैया है, टमाटो वगैरह, कोई चीज पीलिंग करना होता है ना, तो पीलिंग वास्ते ना, तो पीलिंग वास्ते ना, सलाद काटने वास्ते ना, सलाद। इसी के अंदर क्या होता है ना, लामड़ा पीस काटना, ककड़ी है, खीरा है, मूलियाँ, गाजर, अचार दे वास्ते, अचार दे वास्ते। पटेटो का फिंगर चिप्स रहता है, तलने वास्ते, नाश्ते वास्ते, पुलाव वास्ते, खिचड़ी वास्ते, भजिया वास्ते, किसी वास्ते ना। टमाटो को गुलाए गलाए पकाए कैसा भी, और पूरा सेट है, यहाँ लाइन लग के सेट चलता है हर साल आता है। टमाटो काटना होता है ना, गोला गला पका है, कांदा वगैरह छीलना होता है ना, और जी कांदा आ लो जी, हाथों करना नो चांस। यहाँ से काटो और चला दो, हाथ हरे पत्ते का कोई साग, चने का साग, मेथी साग, सरसों साग, सोया साग, पालक साग, तमीर साग, कोई भी साग।
ਤੇ ਇਸੇ ਤਰ੍ਹਾਂ ਇਹ ਮਸ਼ੀਨਾਂ ਵੀ ਇੱਥੇ ਲੈ ਕੇ ਆਏ ਹੋਏ ਨੇ ਆਪਦੀਆਂ। ਆਹ ਦੇਖੋ। ਤੇ ਸਾਰੀਆਂ ਇਹ ਮਸ਼ੀਨਾਂ ਆਪਦੀਆਂ ਇੱਥੇ ਵੇਚਣ ਆਏ ਹੋਏ ਨੇ ਤੇ ਕੱਟ ਕੇ ਦਿਖਾ ਰਹੇ ਨੇ ਵੀ ਇਸ ਤਰ੍ਹਾਂ ਕਟਿੰਗ ਜਿਹੜੀ ਹੁੰਦੀ ਹੈ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇਗੀਆਂ ਲੱਗੀਆਂ ਹੋਈਆਂ ਇਹ ਕਿਸਾਨ ਮੇਲੇ ਦੇ ਵਿੱਚ।